ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਦੋਸਤੋ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਮੈਂ ਆਪਣੇ ਹੀ ਪਿੰਡ ਦੀ ਵੀਡੀਓ ਬਣਾ ਰਿਹਾ। ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਦੋਸਤੋ ਨੂੰ ਬਰਨਾਲਾ ਪੈ ਗਿਆ। ਲਾਗੇ ਪਿੰਡ ਇੱਕ ਸਾਈਡ ਤੇ ਚੰਨਣਵਾਲ, ਦੂਸਰੀ ਸਾਈਡ ਤੇ ਟੱਲੇਵਾਲ ਪੈ ਜਾਂਦਾ ਗਾ। ਦੋਸਤੋ, ਆਪਾਂ ਘਰੇਲੂ ਘਰ ਦੇ ਵਿੱਚੋਂ ਇੱਕ ਵੀਡੀਓ ਅੱਜ ਕਵਰ ਕਰ ਰਹੇ ਹਾਂਗੇ। ਬਾਈ ਕੋਲ 2.5 ਮਹੀਨਿਆਂ ਦੀ ਸੂਈ ਦੀ ਝੋਟੀ ਹੈਗੀ। ਪਲੂਣ ਆ ਬਾਈ? ਪਹਿਲਾ ਸੂਆ ਗਾ। ਤਾਜੀ ਤਾਜੀ ਨੇ ਦੁੱਧ ਕਿੰਨਾ ਦਿੱਤਾ ਭਰਾ ਨੇ?
10 ਲੀਟਰ ਸੀਗਾ।
ਤਾਜੀ ਥੱਲੇ 10 ਲੀਟਰ ਦੁੱਧ ਸੀ। ਇਸ ਟਾਈਮ ਕਿੰਨਾ ਗਾ?
8 ਕਿਲੋ ਦੁੱਧ।
ਹੁਣ 8 ਕਿਲੋ ਕੋਈ ਵੀ ਮੇਰਾ ਭਰਾ ਤਸੱਲੀ ਕਰਕੇ ਲੈ ਜਾ ਸਕਦਾ। ਪਲੂਣ ਆ ਗਈ। ਤੇ ਕੋਈ ਟੀਕਾ ਭਰਾ ਭਰਾ ਦੇ?
ਉਹਦਾ ਤਾਂ ਕਰਾਈ ਤਾਂ ਹੈਗੀ ਉਹ ਦੁੱਧ।
ਝੋਟੇ ਤੋਂ ਨਵੇਂ ਦੁੱਧ ਹੋਈ ਦੀ ਆ। ਕਿੰਨੇ ਕੁ ਦਿਨ ਹੋ ਗਏ?
ਉਹਦਾ 5-6 ਦਿਨ।
5-6 ਦਿਨ ਹੋ ਗਏ ਇਹਨੂੰ ਨਵੇਂ ਦੁੱਧ ਹੋਈ ਨੂੰ। ਸੋਹਣਾ ਥਣ ਲੱਗਿਆ ਦਾ ਹੈਗਾ, ਪਲੂਣ ਕੱਟੀ ਆ, ਮਗਰ ਵੀ ਬਹੁਤ ਪਿਆਰੀ ਕੱਟੀ ਹੈਗੀ। ਤੇ ਨੰਬਰ ਬੋਲੀਂ ਬਾਈ ਆਪਣਾ।
97798।
97798 ਜੀ।
23081।
23081 ਨੰਬਰ ਦੋਸਤੋ ਸਕਰੀਨ ਦੇ ਉੱਪਰ ਆਪਾਂ ਟੈਪ ਵੀ ਕਰ ਦੇਣਾ ਗਾ। ਘਰੇਲੂ ਝੋਟੀ ਹੈਗੀ। ਬਾਈ ਸਹਾਇਕ ਤੌਰ ਤੇ ਖੇਤੀਬਾੜੀ ਦੇ ਨਾਲ ਡੰਗਰ ਰੱਖੇ ਹੋਏ ਆ। ਤੇ ਕਿਸੇ ਨੂੰ ਵੀ ਝੋਟੀ ਪਸੰਦ ਹੋਵੇ, ਮੁੱਲ ਆਪਾਂ ਵੀਡੀਓ 'ਚ ਹੀ ਦੱਸ ਦੇਣਾ ਗਾ। ਮੁੱਲ ਬਾਈ 85,000 ਰੁਪਈਆ ਬਾਈ ਕਹਿੰਦਾ ਦਾ ਮੁੱਲ ਕਰਦੇ ਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਕਿਸੇ ਨੂੰ ਵੀ ਝੋਟੀ ਪਸੰਦ ਹੋਵੇ, ਕਨੈਕਟ ਕਰ ਲਿਓ ਤੇ ਤੋਰ ਕੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਲੂਣ ਕੱਟੀ, ਮਗਰ ਵੀ ਕੱਟੀ ਤੇ ਟੀਕਾ, ਸੌਰੀ, ਝੋਟੇ ਤੋਂ ਇਹ ਨਵੇਂ ਦੁੱਧ ਹੋਈ ਦੀ ਆ। ਕਰਮਾਂ ਵਾਲੀ ਰਹਿ ਨੇ ਜਾਣੀ ਜਾਣਾ। ਲੇਵਾ ਦੇਖੋ, ਪੂਰਾ ਫਿਟਿੰਗ ਵਾਲਾ ਲੇਵਾ ਗਾ, ਸੋਹਣਾ ਲੇਵਾ ਗਾ। ਚਵਾਈ ਦਾ ਬਿਲਕੁਲ ਟਾਈਮ ਹੈਗਾ, 5 ਦੇ ਲਗਭਗ ਟਾਈਮ ਹੋ ਗਿਆ। ਮੋੜ ਲਾ ਬਾਈ। ਸੋਹਣਾ ਲੇਵਾ ਕਰਮਾਂ ਵਾਲੀ ਦਾ। 2.5 ਮਹੀਨਿਆਂ ਦੀ ਇਹ ਸੂਈ ਹੋਈ ਆ। ਪੂਰੀ ਸਨੱਖ ਪੁਣੇ ਦੇ ਵਿੱਚ ਪਲੂਣ ਕੱਟੀ ਹੈਗੀ। ਮੁੱਲ ਤੁਹਾਨੂੰ ਦੱਸਤਾ 85,000 ਰੁਪਈਆ, ਮਾਣ ਤਾਣ ਹੋ ਜਾਣਾ ਹੈਗਾ। ਦੋਨੇ ਟਾਈਮ ਖੁਸ਼ ਹੋ ਕੇ ਬਾਈ ਕਹਿੰਦਾ ਮਿਲਦੀ ਆ। ਇਸ ਟਾਈਮ ਵੀ ਹੁਣ ਧਾਰ ਨੂੰ ਇਹ ਰਿੰਗੀ ਜਾਂਦੀ ਹੈਗੀ। ਕਿਸੇ ਨੂੰ ਵੀ ਝੋਟੀ ਪਸੰਦ ਹੋਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਕਰ ਲਓ ਸੰਪਰਕ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।